ਬਾਹਰੋਂ ਦੇਖਣ ਵਾਲਿਆਂ ਨੂੰ ਬੀਬੀ ਜਗਦੀਪ ਕੌਰ ਦੀ ਜ਼ਿੰਦਗੀ ਬੜੀ ਸ਼ਾਂਤ ਤੇ ਸੁਖੀ ਲੱਗਦੀ ਸੀ, ਪਰ ਅੰਦਰੋ-ਅੰਦਰੀ ਉਹ ਹਰ ਰੋਜ਼ ਟੁੱਟ ਰਹੀ ਸੀ। ਪਤੀ ਸਰਦਾਰ ਹਰਦੇਵ ਸਿੰਘ ਦੇ ਸਵਰਗਵਾਸ ਤੋਂ ਬਾਅਦ ਉਹਨਾਂ ਦਾ ਸਾਰਾ ਸੰਸਾਰ ਸਿਰਫ਼ ਇਕਲੌਤੇ ਪੁੱਤ ਗੁਰਪ੍ਰੀਤ ਤੇ ਉਸਦੀ ਵਹੁਟੀ ਸਿਮਰਨਜੀਤ ਤੱਕ ਸਿਮਟ ਗਿਆ ਸੀ। ਹਰਦੇਵ ਸਿੰਘ ਜੀ ਨੇ ਮਰਦੇ ਵੇਲੇ ਆਪਣੀ ਸਾਰੀ ਜਮ੍ਹਾਂ ਪੂੰਜੀ ਬੀਬੀ ਜਗਦੀਪ ਕੌਰ ਦੇ ਨਾਂ ਕਰਵਾ ਕੇ ਬੈਂਕ ਵਿੱਚ ਰਖਵਾਈ ਸੀ, ਤਾਂ ਜੋ ਬੁਢਾਪੇ ਵਿੱਚ ਉਹਨਾਂ ਨੂੰ ਕਿਸੇ 'ਤੇ ਬੋਝ ਨਾ ਬਣਨਾ ਪਵੇ। ਉਹਨਾਂ ਨੂੰ ਲੱਗਦਾ ਸੀ ਕਿ ਪੈਸਾ ਮਾਂ ਕੋਲ ਰਹੇਗਾ ਤਾਂ ਪੁੱਤ ਤੇ ਨੂੰਹ ਦੋਵੇਂ ਸਤਿਕਾਰ ਕਰਨਗੇ ਤੇ ਕਈ ਉਹਨਾਂ ਨੂੰ ਕਮਜ਼ੋਰ ਸਮਝ ਕੇ ਧੋਖਾ ਨਹੀਂ ਦੇ ਸਕਣਗੇ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਠੀਕ-ਠਾਕ ਸੀ। ਗੁਰਪ੍ਰੀਤ ਮਾਂ ਦੀ ਹਰ ਲੋੜ ਦਾ ਖ਼ਿਆਲ ਰੱਖਦਾ, ਸਿਮਰਨ ਵੀ ਮਿੱਠੀ-ਮਿੱਠੀ ਬੋਲਦੀ, ਹਰ ਕਿਸੇ ਸਾਹਮਣੇ ਆਪਣੀ ਸੱਸ ਦਾ ਬੜਾ ਮਾਣ ਕਰਦੀ। ਲੋਕ ਆਖਦੇ, ਬੀਬੀ ਜਗਦੀਪ ਕੌਰ ਬੜੀ ਕਿਸਮਤ ਵਾਲੀ ਹੈ, ਜਿਨ੍ਹਾਂ ਨੂੰ ਅਜਿਹੀ ਨੂੰਹ ਮਿਲੀ ਹੈ। ਬੀਬੀ ਜਗਦੀਪ ਕੌਰ ਵੀ ਦਿਲੋਂ ਮੰਨਦੀ ਸੀ ਕਿ ਰੱਬ ਨੇ ਉਹਨਾਂ ਨੂੰ ਸਭ ਕੁਝ ਦੇ ਦਿੱਤਾ: ਚੰਗਾ ਪੁੱਤ, ਪੜ੍ਹੀ-ਲਿਖੀ ਨੂੰਹ ਤੇ ਰਹਿਣ ਲਈ ਪੱਕਾ ਘਰ। ਪਰ ਵਕਤ ਨਾਲ ਸਭ ਕੁਝ ਬਦਲਦਾ ਗਿਆ। ਪਹਿਲਾਂ ਸਿਮਰਨ ਦਾ ਵਿਵਹਾਰ ਬਦਲਿਆ, ਮਿੱਠੇ ਬੋਲ ਘਟਦੇ ਗਏ, ਤਾਅਨੇ ਵਧਦੇ ਗਏ। ਫਿਰ ਗੁਰਪ੍ਰੀਤ ਵੀ ਮਾਂ ਤੋਂ ਹੌਲੀ-ਹੌਲੀ ਦੂਰ ਹੁੰਦਾ ਗਿਆ। ਪਹਿਲਾਂ ਹਰ ਗੱਲ ਮਾਂ ਨੂੰ ਪੁੱਛਦਾ ਸੀ, ਫਿਰ ਸਿਰਫ਼ ਦੱਸਦਾ ਸੀ, ਫਿਰ ਦੱਸਣਾ ਵੀ ਬੰਦ ਕਰ ਦਿੱਤਾ। ਹੁਣ ਜੋ ਮਰਜ਼ੀ ਕਰਦਾ, ਮਾਂ ਨੂੰ ਬੱਸ ਪਤਾ ਲੱਗ ਜਾਂਦਾ। ਬੀਬੀ ਜਗਦੀਪ ਕੌਰ ਨੇ ਕਈ ਵਾਰ ਸੋਚਿਆ ਕਿ ਨੂੰਹ-ਪੁੱਤ ਨਾਲ ਖੁੱਲ੍ਹ ਕੇ ਗੱਲ ਕਰ ਲਵੇ, ਪਰ ਹਰ ਵਾਰ ਦਿਲ ਡਰ ਜਾਂਦਾ। ਉਹਨਾਂ ਨੂੰ ਲੱਗਦਾ ਕਿ ਜੇ ਬੋਲੇ ਤਾਂ ਰਿਸ਼ਤਿਆਂ ਵਿੱਚ ਖਟਾਸ ਨਾ ਆ ਜਾਵੇ। ਉਹ ਆਪਣੇ ਹੀ ਘਰ ਵਿੱਚ ਸ਼ਾਂਤੀ ਲਈ ਚੁੱਪ ਰਹਿਣਾ ਸਿੱਖ ਗਈ ਸੀ। ਉਸ ਦਿਨ ਦੀ ਸਵੇਰ ਵੀ ਬਿਲਕੁਲ ਆਮ ਦਿਨਾਂ ਵਰਗੀ ਹੀ ਸੀ। ਗੁਰਪ੍ਰੀਤ ਦਫ਼ਤਰ ਜਾਣ ਦੀ ਜਲਦੀ ਵਿੱਚ ਸੀ, ਸਿਮਰਨ ਰਸੋਈ ਵਿੱਚ ਬੈਠੀ ਮੋਬਾਈਲ ਚਲਾ ਰਹੀ ਸੀ। ਬੀਬੀ ਜਗਦੀਪ ਕੌਰ ਆਪਣੇ ਕਮਰੇ ਵਿੱਚ ਬੈਠੀ ਗੁਟਕਾ ਸਾਹਿਬ ਪੜ੍ਹ ਰਹੀ ਸੀ। ਤਦ ਅਚਾਨਕ ਗੁਰਪ੍ਰੀਤ ਉਹਨਾਂ ਦੇ ਕਮਰੇ ਵਿੱਚ ਆਇਆ ਤੇ ਤੇਜ਼ ਆਵਾਜ਼ ਵਿੱਚ ਬੋਲਿਆ, "ਮਾਂ, ਜਲਦੀ ਇੱਕ ਚੈੱਕ 'ਤੇ ਸਾਈਨ ਕਰ ਦਿਓ, ਦਫ਼ਤਰ ਜਾਣ ਲਈ ਲੇਟ ਹੋ ਰਿਹਾ ਹਾਂ।" ਬੀਬੀ ਜਗਦੀਪ ਕੌਰ ਨੇ ਚਸ਼ਮਾ ਲੱਭਦਿਆਂ ਕਿਹਾ, "ਪੁੱਤ, ਮੇਰਾ ਚਸ਼ਮਾ ਦੇ ਦੇ, ਬਿਨਾਂ ਚਸ਼ਮੇ ਮੈਂ ਠੀਕ ਨਾਲ ਨਹੀਂ ਦੇਖ ਸਕਦੀ।" ਗੁਰਪ੍ਰੀਤ ਗੁੱਸੇ ਵਿੱਚ ਬੋਲਿਆ, "ਮਾਂ, ਹਰ ਵਾਰ ਤੁਹਾਨੂੰ ਚਸ਼ਮੇ ਦੀ ਹੀ ਪਈ ਰਹਿੰਦੀ ਹੈ, ਬੱਸ ਸਾਈਨ ਕਰ ਦਿਓ, ਮੈਂ ਖ਼ੁਦ ਰਕਮ ਭਰ ਲਵਾਂਗਾ। ਕੀ ਆਪਣੇ ਪੁੱਤ 'ਤੇ ਭਰੋਸਾ ਨਹੀਂ?" ਇੰਨੇ ਵਿੱਚ ਰਸੋਈ ਤੋਂ ਸਿਮਰਨ ਦੀ ਆਵਾਜ਼ ਆਈ, "ਮਾਂ ਜੀ, ਤੁਸੀਂ ਵੀ ਨਾ! ਹਰ ਛੋਟੀ ਗੱਲ ਦਾ ਪਹਾੜ ਬਣਾ ਦਿੰਦੇ ਓ। ਗੁਰਪ੍ਰੀਤ ਤੁਹਾਡਾ ਆਪਣਾ ਪੁੱਤ ਹੈ, ਕੋਈ ਬਾਹਰਲਾ ਬੰਦਾ ਥੋੜ੍ਹੀ ਹੈ ਜਿਸ ਤੋਂ ਡਰੋ।" ਇਹ ਸ਼ਬਦ ਬੀਬੀ ਜਗਦੀਪ ਕੌਰ ਦੇ ਦਿਲ ਵਿੱਚ ਤੀਰ ਵਾਂਗ ਚੁੱਭੇ। ਉਹਨਾਂ ਨੂੰ ਲੱਗਿਆ ਜਿਵੇਂ ਪੁੱਤ ਤੇ ਨੂੰਹ ਦੋਵਾਂ ਨੇ ਮਿਲ ਕੇ ਉਹਨਾਂ ਨੂੰ ਸ਼ੱਕੀ ਤੇ ਬੇਕਾਰ ਸਾਬਤ ਕਰ ਦਿੱਤਾ ਹੋਵੇ। ਦਿਲ ਭਾਰੀ ਹੋ ਗਿਆ, ਹੱਥ ਕੰਬਣ ਲੱਗ ਪਏ।
ਪਰ ਉਹਨਾਂ ਕੁਝ ਨਾ ਬੋਲਿਆ। ਚੈੱਕ ਲਿਆ, ਬਿਨਾਂ ਚਸ਼ਮੇ ਦੇ ਸਾਈਨ ਕਰ ਦਿੱਤੇ ਤੇ ਚੁੱਪਚਾਪ ਬੈਠ ਗਏ। ਗੁਰਪ੍ਰੀਤ ਚੈੱਕ ਚੁੱਕ ਕੇ ਤੁਰੰਤ ਨਿਕਲ ਗਿਆ। ਸਿਮਰਨ ਨੇ ਵੀ ਪਿੱਠ ਮੋੜ ਲਈ। ਥੋੜ੍ਹੀ ਦੇਰ ਬਾਅਦ ਗੁਟਕੇ ਹੇਠੋਂ ਚਸ਼ਮਾ ਮਿਲਿਆ। ਉਹਨਾਂ ਨੇ ਚੁੱਕ ਕੇ ਦੇਖਿਆ ਤੇ ਮਨ ਵਿੱਚ ਹਲਕਾ ਜਿਹਾ ਖਟਕਾ ਜ਼ਰੂਰ ਹੋਇਆ, ਪਰ ਉਸ ਨੇ ਅਣਦੇਖਾ ਕਰ ਦਿੱਤਾ। ਉਹਨਾਂ ਨੂੰ ਕੀ ਪਤਾ ਸੀ ਕਿ ਉਹ ਸਾਈਨ ਉਹਨਾਂ ਦਾ ਸਭ ਤੋਂ ਵੱਡਾ ਧੋਖਾ ਬਣਨ ਵਾਲੇ ਸੀ। ਦੋ ਦਿਨ ਲੰਘ ਗਏ। ਫਿਰ ਇੱਕ ਦਿਨ ਬੀਬੀ ਜਗਦੀਪ ਕੌਰ ਨੇ ਪੁੱਤ ਨੂੰ ਕਿਹਾ, "ਗੁਰਪ੍ਰੀਤ, ਤੇਰੇ ਦਾਦਾ-ਦਾਦੀ ਦੀ ਬਰਸੀ ਆ ਰਹੀ ਹੈ। ਬੈਂਕ ਜਾ ਕੇ ਦਸ ਹਜ਼ਾਰ ਰੁਪਏ ਕਢਵਾ ਲੈ, ਬ੍ਰਾਹਮਣ ਭੋਜਨ ਕਰਵਾਉਣਾ ਹੈ।" ਉਹਨਾਂ ਨੇ ਪਹਿਲਾਂ ਤੋਂ ਭਰਿਆ ਚੈੱਕ ਪੁੱਤ ਨੂੰ ਦੇ ਦਿੱਤਾ। ਗੁਰਪ੍ਰੀਤ ਨੇ ਬਿਨਾਂ ਕੁਝ ਬੋਲੇ ਚੈੱਕ ਜੇਬ ਵਿੱਚ ਪਾ ਲਿਆ ਤੇ ਦਫ਼ਤਰ ਚਲਾ ਗਿਆ। ਅਗਲੇ ਦਿਨ ਮਾਂ ਨੇ ਪੈਸੇ ਮੰਗੇ। ਗੁਰਪ੍ਰੀਤ ਨੇ ਕਿਹਾ, "ਮਾਂ, ਅੱਜ ਬਹੁਤ ਥੱਕ ਗਿਆਂ, ਕੱਲ੍ਹ ਕਢਵਾ ਲਵਾਂਗਾ।" ਅਗਲੇ ਦਿਨ ਆਇਆ ਤਾਂ ਫਿਰ ਉਹੀ ਬਹਾਨਾ। ਫਿਰ ਨੀਡਰ। ਫਿਰ ਅਗਲੇ ਦਿਨ। ਹਰ ਰੋਜ਼ ਨਵਾਂ ਬਹਾਨਾ, ਹਰ ਰੋਜ਼ ਪੈਸੇ ਨਹੀਂ। ਬੀਬੀ ਜਗਦੀਪ ਕੌਰ ਦਾ ਮਨ ਹੁਣ ਬੇਚੈਨ ਹੋਣ ਲੱਗ ਪਿਆ। ਉਹਨਾਂ ਨੂੰ ਵਾਰ-ਵਾਰ ਉਹੀ ਦਿਨ ਯਾਦ ਆਉਣ ਲੱਗ ਪਿਆ, ਜਦੋਂ ਉਹਨਾਂ ਨੇ ਬਿਨਾਂ ਚਸ਼ਮੇ ਚੈੱਕ 'ਤੇ ਸਾਈਨ ਕੀਤੇ ਸੀ। ਦਿਲ ਵਿੱਚ ਅਣਜਾਣਾ ਡਰ ਵਸਣ ਲੱਗ ਪਿਆ। ਉਹਨਾਂ ਨੇ ਫ਼ੈਸਲਾ ਕੀਤਾ, ਹੁਣ ਚੁੱਪ ਬੈਠਣ ਨਾਲ ਕੁਝ ਨਹੀਂ ਹੋਵੇਗਾ, ਸੱਚ ਜਾਣਨਾ ਬਹੁਤ ਜ਼ਰੂਰੀ ਹੈ। ਇੱਕ ਦਿਨ ਉਹਨਾਂ ਨੇ ਸਿਮਰਨ ਨੂੰ ਕਿਹਾ ਕਿ ਉਹ ਸਹੇਲੀ ਕੋਲ ਜਾ ਰਹੀ ਹੈ ਤੇ ਇਕੱਲੀ ਬੈਂਕ ਚਲੀ ਗਈ। ਬੈਂਕ ਜਾ ਕੇ ਇੱਕ ਹੋਰ ਚੈੱਕ ਕੱਢਿਆ ਤੇ ਹਜ਼ਾਰ ਰੁਪਏ ਕਢਵਾਉਣ ਲਈ ਦਿੱਤਾ। ਤਦ ਬੈਂਕ ਵਾਲੇ ਨੇ ਅਚਾਨਕ ਚੌਂਕ ਕੇ ਕਿਹਾ, "ਬੀਬੀ ਜੀ, ਤੁਹਾਡੇ ਖਾਤੇ ਵਿੱਚ ਤਾਂ ਸਿਰਫ਼ ਇੱਕ ਰੁਪਇਆ ਬਾਕੀ ਹੈ।" ਇਹ ਸੁਣਦਿਆਂ ਹੀ ਬੀਬੀ ਜਗਦੀਪ ਕੌਰ ਨੂੰ ਲੱਗਿਆ ਜਿਵੇਂ ਕਿਸੇ ਨੇ ਹੇਠਾਂ ਤੋਂ ਧਰਤੀ ਖਿੱਚ ਲਈ ਹੋਵੇ। ਉਹ ਕੰਬਦਿਆਂ ਬੋਲੀ, "ਇਹ, ਇਹ ਕਿਵੇਂ ਹੋ ਸਕਦਾ ਹੈ? ਮੇਰੇ ਖਾਤੇ ਵਿੱਚ ਤਾਂ ਪੰਦਰਾਂ ਲੱਖ ਸੀ।" ਉੱਥੇ ਬੈਠੇ ਮੈਨੇਜਰ ਮਨਜੀਤ ਸਿੰਘ ਨੂੰ ਗੱਲ ਅਜੀਬ ਲੱਗਣ ਲੱਗੀ। ਉਹਨਾਂ ਨੇ ਤੁਰੰਤ ਖਾਤੇ ਦਾ ਵੇਰਵਾ ਕੱਢਿਆ ਤੇ ਜਾਂਚ ਸ਼ੁਰੂ ਸ਼ੁਰੂ ਕੀਤੀ। ਥੋੜ੍ਹੀ ਦੇਰ ਵਿੱਚ ਹੀ ਸਾਰਾ ਸੱਚ ਦੱਸ ਦਿੱਤਾ। ਮਨਜੀਤ ਸਿੰਘ ਬੋਲੇ, "ਬੀਬੀ ਜੀ, ਕੁਝ ਦਿਨ ਪਹਿਲਾਂ ਤੁਹਾਡੇ ਸਾਈਨ ਵਾਲਾ ਚੈੱਕ ਦੇ ਕੇ ਤੁਹਾਡੇ ਪੁੱਤ ਨੇ ਸਾਰੀ ਰਕਮ ਆਪਣੇ ਖਾਤੇ ਵਿੱਚ ਟ੍ਰਾਂਸਫਰ ਕਰਵਾ ਲਈ ਸੀ।" ਬੀਬੀ ਜਗਦੀਪ ਕੌਰ ਦੀਆਂ ਅੱਖਾਂ ਸਾਹਮਣੇ ਉਹ ਦਿਨ ਘੁੰਮ ਗਿਆ, ਜਦੋਂ ਉਹਨਾਂ ਨੇ ਬਿਨਾਂ ਚਸ਼ਮੇ ਸਾਈਨ ਕੀਤੇ ਸੀ। ਸਭ ਕੁਝ ਸਮਝ ਆ ਗਿਆ। ਬੈਂਕ ਤੋਂ ਬਾਹਰ ਨਿਕਲਦਿਆਂ ਉਹਨਾਂ ਦਾ ਸਰੀਰ ਸੁੰਨ ਹੋ ਗਿਆ ਸੀ। ਅੱਖਾਂ ਵਿੱਚੋਂ ਹੰਝੂ ਵੀ ਨਹੀਂ ਨਿਕਲ ਰਹੇ ਸੀ, ਜਿਵੇਂ ਸਭ ਕੁਝ ਅੰਦਰ ਹੀ ਸੁੱਕ ਗਿਆ ਹੋਵੇ। ਘਰ ਪਹੁੰਚੀ ਤਾਂ ਉਹ ਬਹੁਤ ਥੱਕੀ ਸੀ। ਨੂੰਹ ਨੂੰ ਕਿਹਾ, "ਖਾਣਾ ਲਿਆ ਦੇ।" ਸਿਮਰਨ ਨੇ ਬਿਨਾਂ ਮੂੰਹ ਵੱਲ ਦੇਖੇ ਕਿਹਾ, "ਹਜੇ ਟਾਈਮ ਨਹੀਂ, ਆਪੇ ਬਣਾ ਲਓ।" ਬੀਬੀ ਜਗਦੀਪ ਕੌਰ ਨੇ ਬੜੇ ਹੌਲੀ ਆਵਾਜ਼ ਵਿੱਚ ਕਿਹਾ, "ਬੱਸ ਦੋ ਰੋਟੀਆਂ ਬਣਾ ਦੇ।" ਤਦ ਸਿਮਰਨ ਪਲਟ ਕੇ ਬੋਲੀ, "ਹੁਣ ਮੈਂ ਸਾਰਾ ਦਿਨ ਤੁਹਾਡੀ ਸੇਵਾ ਨਹੀਂ ਕਰਨੀ। ਤੁਹਾਡੇ ਕੋਲ ਹੁਣ ਪੈਸਾ ਨਹੀਂ ਤਾਂ ਇੱਥੇ ਕੋਈ ਤੁਹਾਡੀ ਪੁੱਛ ਨਹੀਂ।" ਇਹ ਸ਼ਬਦ ਉਹਨਾਂ ਦੇ ਦਿਲ ਵਿੱਚ ਅੱਗ ਵਾਂਗ ਸੜਨ ਲੱਗ ਪਏ। ਸਮਝ ਆ ਗਿਆ, ਹੁਣ ਇਸ ਘਰ ਵਿੱਚ ਉਹਨਾਂ ਦੀ ਕੀਮਤ ਜ਼ੀਰੋ ਹੋ ਚੁੱਕੀ ਹੈ। ਉਸੇ ਰਾਤ ਉਹਨਾਂ ਨੇ ਫ਼ੈਸਲਾ ਕਰ ਲਿਆ, ਹੁਣ ਰੋਣ ਨਾਲ ਕੁਝ ਨਹੀਂ ਹੋਵੇਗਾ, ਹੁਣ ਸਬਕ ਸਿਖਾਉਣ ਦਾ ਵੇਲਾ ਆ ਗਿਆ ਹੈ।
ਉਸ ਰਾਤ ਬੀਬੀ ਜਗਦੀਪ ਕੌਰ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਪਰ ਇਸ ਵਾਰ ਦਰਦ ਦੇ ਹੰਝੂ ਨਹੀਂ। ਇਸ ਵਾਰ ਉਹਨਾਂ ਦੀਆਂ ਅੱਖਾਂ ਵਿੱਚ ਫ਼ੈਸਲੇ ਦੀ ਚਮਕ ਸੀ। ਉਹਨਾਂ ਨੇ ਠਾਣ ਲਿਆ, ਹੁਣ ਚੁੱਪ ਨਹੀਂ ਰਹਿਣਾ। ਹੁਣ ਉਹ ਉਹੀ ਕਰਨਗੇ ਜੋ ਹਰਦੇਵ ਸਿੰਘ ਜੀ ਹਮੇਸ਼ਾ ਆਖਦੇ ਸੀ। ਜਦੋਂ ਕੋਈ ਤੇਰੇ ਦਿਲ ਨੂੰ ਤੋੜੇ, ਤਾਂ ਜਵਾਬ ਹੰਝੂਆਂ ਨਾਲ ਨਹੀਂ, ਆਪਣੇ ਸਵੈ-ਸਨਮਾਨ ਨਾਲ ਦੇਣਾ। ਅਗਲੇ ਕੁਝ ਦਿਨ ਉਹ ਬਿਲਕੁਲ ਸ਼ਾਂਤ ਰਹੀ। ਨਾ ਆਵਾਜ਼ ਚੁੱਕੀ, ਨਾ ਸ਼ਿਕਾਇਤ ਕੀਤੀ। ਨਾ ਪੁੱਤ ਨਾਲ ਇੱਕ ਸ਼ਬਦ ਬੋਲਿਆ, ਨਾ ਨੂੰਹ ਨੂੰ ਤਾਅਨਾ ਦਿੱਤਾ। ਗੁਰਪ੍ਰੀਤ ਤੇ ਸਿਮਰਨ ਨੂੰ ਲੱਗਿਆ, ਸ਼ਾਇਦ ਮਾਂ ਹਾਰ ਗਈ। ਉਹਨਾਂ ਨੂੰ ਲੱਗਿਆ, ਹੁਣ ਉਹ ਕੁਝ ਨਹੀਂ ਕਰ ਸਕਣਗੇ। ਉਹਨਾਂ ਨੂੰ ਲੱਗਿਆ, ਬੀਬੀ ਜਗਦੀਪ ਕੌਰ ਕਮਜ਼ੋਰ ਪੈ ਗਈ ਹੈ। ਪਰ ਉਹਨਾਂ ਨੂੰ ਕਿੱਥੇ ਪਤਾ ਸੀ ਕਿ ਸ਼ਾਂਤੀ ਤੂਫ਼ਾਨ ਤੋਂ ਪਹਿਲਾਂ ਦੀ ਹੁੰਦੀ ਹੈ। ਇੱਕ ਦਿਨ ਬੀਬੀ ਜਗਦੀਪ ਕੌਰ ਨੇ ਆਪਣੇ ਪਤੀ ਦੀ ਅਲਮਾਰੀ ਖੋਲ੍ਹੀ। ਉੱਥੇ ਪੁਰਾਣੀਆਂ ਫਾਈਲਾਂ ਸੀ। ਉਸੇ ਵਿੱਚ ਘਰ ਦੇ ਕਾਗਜ਼ ਸੀ। ਉਹਨਾਂ ਨੇ ਫਾਈਲ ਕੱਢੀ, ਧੂੜ ਝਾੜੀ ਤੇ ਇੱਕ ਨਾਂ ਦੇਖਿਆ: ਪ੍ਰਾਪਰਟੀ ਡੀਲਰ। ਬਿਨਾਂ ਕਿਸੇ ਨੂੰ ਦੱਸੇ ਤੁਰੰਤ ਫ਼ੋਨ ਕੀਤਾ। ਬੜੀ ਸ਼ਾਂਤ ਆਵਾਜ਼ ਵਿੱਚ ਬੋਲੀ, "ਮੈਨੂੰ ਆਪਣਾ ਘਰ ਵੇਚਣਾ ਹੈ।" ਡੀਲਰ ਪਹਿਲਾਂ ਤਾਂ ਚੌਂਕਿਆ, ਫਿਰ ਬੋਲਿਆ, "ਬੀਬੀ ਜੀ, ਚੰਗੇ ਪੈਸੇ ਮਿਲਣਗੇ।" ਬੀਬੀ ਜਗਦੀਪ ਕੌਰ ਨੇ ਕਿਹਾ, "ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਆਜ਼ਾਦੀ ਚਾਹੀਦੀ ਹੈ।" ਡੀਲਰ ਨੇ ਅੱਠ ਦਿਨ ਬਾਅਦ ਖ਼ਰੀਦਦਾਰ ਲੈ ਕੇ ਆਉਣ ਦਾ ਵਾਅਦਾ ਕੀਤਾ। ਇਸ ਦੌਰਾਨ ਘਰ ਵਿੱਚ ਸਭ ਕੁਝ ਆਮ ਜਿਹਾ ਲੱਗਦਾ ਰਿਹਾ। ਗੁਰਪ੍ਰੀਤ ਦਫ਼ਤਰ ਜਾਂਦਾ ਰਿਹਾ, ਸਿਮਰਨ ਆਪਣੇ ਕੰਮਾਂ ਵਿੱਚ ਲੱਗੀ ਰਹੀ ਤੇ ਮਾਂ ਚੁੱਪਚਾਪ ਦੇਖਦੀ ਰਹੀ। ਅੱਠਵੇਂ ਦਿਨ ਦੁਪਹਿਰੇ ਘੰਟੀ ਵੱਜੀ। ਗੁਰਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਇੱਕ ਬੰਦਾ ਪੂਰੇ ਪਰਿਵਾਰ ਸਮੇਤ ਖੜ੍ਹਾ ਸੀ। "ਅਸੀਂ ਘਰ ਦੇਖਣ ਆਏ ਹਾਂ।" ਗੁਰਪ੍ਰੀਤ ਦਾ ਚਿਹਰਾ ਉੱਡ ਗਿਆ। ਉਹ ਅੰਦਰ ਭੱਜਿਆ ਤੇ ਮਾਂ ਨੂੰ ਬੋਲਿਆ, "ਇਹ ਲੋਕ ਕੌਣ ਨੇ?" ਬੀਬੀ ਜਗਦੀਪ ਕੌਰ ਸ਼ਾਂਤੀ ਨਾਲ ਬੋਲੀ, "ਘਰ ਖ਼ਰੀਦਣ ਵਾਲੇ ਨੇ।" ਗੁਰਪ੍ਰੀਤ ਚੌਂਕਿਆ, "ਕਿਹੜਾ ਘਰ?" ਮਾਂ ਬੋਲੀ, "ਇਹੀ ਘਰ।" ਗੁਰਪ੍ਰੀਤ ਗੁੱਸੇ ਵਿੱਚ ਚੀਕਿਆ, "ਇਹ ਘਰ ਨਹੀਂ ਵਿਕੇਗਾ। ਇਹ ਮੇਰਾ ਘਰ ਹੈ।" ਸਿਮਰਨ ਵੀ ਦੌੜੀ ਆਈ ਤੇ ਬੋਲੀ, "ਹਾਂ ਮਾਂ ਜੀ, ਇਹ ਸਭ ਕੀ ਹੈ?" ਤਦ ਬੀਬੀ ਜਗਦੀਪ ਕੌਰ ਨੇ ਬੜੀ ਹੌਲੀ ਪਰ ਬੜੀ ਮਜ਼ਬੂਤ ਆਵਾਜ਼ ਵਿੱਚ ਕਿਹਾ, "ਇਹ ਘਰ ਮੇਰਾ ਹੈ, ਤੁਹਾਡਾ ਨਹੀਂ।" ਫਿਰ ਖ਼ਰੀਦਦਾਰਾਂ ਵੱਲ ਮੂੰਹ ਕਰਕੇ ਬੋਲੀ, "ਤੁਸੀਂ ਆਰਾਮ ਨਾਲ ਦੇਖੋ ਜੀ।" ਗੁਰਪ੍ਰੀਤ ਦੇ ਪੈਰਾਂ ਹੇਠੋਂ ਧਰਤੀ ਖਿਸਕ ਗਈ। ਸਿਮਰਨ ਦੀਆਂ ਅੱਖਾਂ ਵਿੱਚ ਡਰ ਉਤਰ ਆਇਆ। ਘਰ ਦੇਖ ਕੇ ਖ਼ਰੀਦਦਾਰ ਚਲੇ ਗਏ। ਹੁਣ ਘਰ ਵਿੱਚ ਸੁਨਾਮੀ ਆ ਚੁੱਕੀ ਸੀ। ਗੁਰਪ੍ਰੀਤ ਗੁੱਸੇ ਤੇ ਡਰ ਦੋਵਾਂ ਵਿੱਚ ਬੋਲਿਆ, "ਮਾਂ, ਤੁਸੀਂ ਇਹ ਕੀ ਕਰ ਰਹੇ ਹੋ?" ਮਾਂ ਬੋਲੀ, "ਮੈਂ ਆਪਣਾ ਭਵਿੱਖ ਸੁਰੱਖਿਅਤ ਕਰ ਰਹੀ ਹਾਂ।" ਗੁਰਪ੍ਰੀਤ ਦੀ ਆਵਾਜ਼ ਉੱਚੀ ਹੋ ਗਈ, "ਤੇ ਅਸੀਂ?" ਮਾਂ ਸ਼ਾਂਤੀ ਨਾਲ ਬੋਲੀ, "ਤੁਸੀਂ ਕਿਰਾਏ ਦੇ ਘਰ ਵਿੱਚ ਰਹਿ ਲਵੋ।" ਇਹ ਸੁਣਦਿਆਂ ਹੀ ਸਿਮਰਨ ਰੋ ਪਈ। ਪਹਿਲੀ ਵਾਰ ਉਸ ਨੂੰ ਲੱਗਿਆ ਕਿ ਧਰਤੀ ਉਸ ਦੇ ਪੈਰਾਂ ਹੇਠੋਂ ਨਿਕਲ ਰਹੀ ਹੈ। ਤਦ ਬੀਬੀ ਜਗਦੀਪ ਕੌਰ ਸਿੱਧੀ ਬੈਠ ਗਈ ਤੇ ਬੋਲੀ, "ਹੁਣ ਸੁਣੋ। ਮੈਂ ਸਭ ਜਾਣ ਚੁੱਕੀ ਹਾਂ। ਤੁਸੀਂ ਦੋਵਾਂ ਨੇ ਮਿਲ ਕੇ ਮੇਰੇ ਪੰਦਰਾਂ ਲੱਖ ਰੁਪਏ ਮੇਰੇ ਖਾਤੇ ਵਿੱਚੋਂ।
ਕਢਵਾ ਕੇ ਆਪਣੇ ਖਾਤੇ ਵਿੱਚ ਪਾ ਲਏ। ਮੈਂ ਸਾਈਨ ਕੀਤੇ ਸੀ, ਪਰ ਧੋਖੇ ਵਿੱਚ।" ਹੁਣ ਮਾਂ ਦੀ ਆਵਾਜ਼ ਉੱਚੀ ਹੋਣ ਲੱਗੀ। "ਅੱਜ ਤੋਂ ਮੈਂ ਮਾਂ ਨਹੀਂ, ਅਦਾਲਤ ਬਣ ਕੇ ਬੋਲ ਰਹੀ ਹਾਂ।" ਗੁਰਪ੍ਰੀਤ ਦੀ ਹਾਲਤ ਖ਼ਰਾਬ ਹੋ ਗਈ। ਉਹ ਡਿੱਗ ਪਿਆ। "ਮਾਂ, ਗ਼ਲਤੀ ਹੋ ਗਈ।" ਸਿਮਰਨ ਵੀ ਪੈਰੀਂ ਪੈ ਗਈ, "ਸਾਨੂੰ ਮਾਫ਼ ਕਰ ਦਿਓ, ਮਾਂ ਜੀ।" ਬੀਬੀ ਜਗਦੀਪ ਕੌਰ ਖੜ੍ਹੀ ਹੋ ਗਈ। "ਮਾਫ਼ ਤਾਂ ਹਰ ਮਾਂ ਕਰ ਸਕਦੀ ਹੈ, ਪਰ ਸਬਕ ਹਰ ਮਾਂ ਨਹੀਂ ਸਿਖਾਉਂਦੀ।" ਉਹਨਾਂ ਨੇ ਦੋ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ: ਅੱਜ ਹੀ ਮੇਰੇ ਸਾਰੇ ਪੈਸੇ ਮੇਰੇ ਖਾਤੇ ਵਿੱਚ ਵਾਪਸ ਆਉਣਗੇ। ਦੂਸਰੀ ਸ਼ਰਤ: ਅੱਜ ਤੋਂ ਬਾਅਦ ਮੈਂ ਤੁਹਾਨੂੰ ਇੱਕ ਪੈਸਾ ਨਹੀਂ ਦਿਆਂਗੀ, ਸਗੋਂ ਹਰ ਮਹੀਨੇ ਤੁਸੀਂ ਮੈਨੂੰ ਖ਼ਰਚੇ ਦੇ ਪੈਸੇ ਦਿਓਗੇ। ਗੁਰਪ੍ਰੀਤ ਕੰਬਦਾ ਹੋਇਆ ਬੋਲਿਆ, "ਜੇ ਨਾ ਮੰਨੀਏ ਤਾਂ?" ਮਾਂ ਬੋਲੀ, "ਤਾਂ ਘਰ ਬਿਰਧ ਆਸ਼ਰਮ ਨੂੰ ਦਾਨ ਕਰ ਦਿਆਂਗੀ।" ਇਹ ਸੁਣਦਿਆਂ ਹੀ ਦੋਵੇਂ ਟੁੱਟ ਗਏ। ਗੁਰਪ੍ਰੀਤ ਉਸੇ ਵੇਲੇ ਬੈਂਕ ਗਿਆ, ਪੈਸੇ ਵਾਪਸ ਕਰਵਾਏ। ਘਰ ਘਰ ਆ ਕੇ ਮਾਂ ਦੇ ਪੈਰਾਂ ਵਿੱਚ ਸਿਰ ਰੱਖ ਦਿੱਤਾ। ਸਿਮਰਨ ਬਿਲਕ-ਬਿਲਕ ਕੇ ਰੋਣ ਲੱਗ ਪਈ, "ਮੈਨੂੰ ਮਾਫ਼ ਕਰ ਦਿਓ।" ਮਾਂ ਨੇ ਕਿਹਾ, "ਅੱਜ ਤੋਂ ਜੇ ਤੁਹਾਡੀ ਆਵਾਜ਼ ਉੱਚੀ ਹੋਈ ਤਾਂ ਯਾਦ ਰੱਖਿਓ, ਮੈਂ ਹਮੇਸ਼ਾ ਲਈ ਚਲੀ ਚਲੀ ਜਾਵਾਂਗੀ।" ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਹੀ ਬਦਲ ਗਿਆ। ਗੁਰਪ੍ਰੀਤ ਮਾਂ ਨੂੰ ਭਗਵਾਨ ਮੰਨਣ ਮੰਨਣ ਲੱਗ ਪਿਆ। ਸਿਮਰਨ ਸੱਸ ਨੂੰ ਸੱਚਮੁੱਚ ਮਾਂ ਮੰਨਣ ਲੱਗ ਪਈ ਤੇ ਬੀਬੀ ਜਗਦੀਪ ਕੌਰ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ, ਸਕੂਨ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।